ਹਰ ਇੱਕ ਦਾ ਸੁਪਨਾ ਹੁੰਦਾ ਹੈ ਕਿ ਉਹ ਇੱਕ ਵਾਰੀ ਹਵਾਈ ਜਹਾਜ਼ ਦੇ ਵਿੱਚ ਝੂਟਾ ਲਵੇ, ਪਰ ਕਈਆਂ ਦਾ ਸੁਪਨਾ ਅਧੂਰਾ ਰਹਿ ਜਾਂਦਾ ਪੈਸਿਆਂ ਦੁਖੋਂ ਕਿ ਪੈਸੇ ਨਹੀਂ ਹੈਗੇ ਤਾਂ ਉਹ ਹਵਾਈ ਜਹਾਜ਼ ਦਾ ਝੂਟਾ ਨਹੀਂ ਲੈ ਸਕਦਾ। ਪਰ Amritsar ਦੇ ਵਿੱਚ ਮਾਨਾ ਵਾਲੇ ਲਾਗੇ ਇਹ ਸੁਪਨਾ ਤੁਹਾਡਾ ਪੂਰਾ ਹੋ ਸਕਦਾ, ਜਿੱਥੇ ਕਿ ਲਿਵਿੰਗ ਇੰਡੀਆ ਗਰਾਊਂਡ ਜ਼ੀਰੋ ਦੇ ਉੱਪਰ ਟੀਮ ਪਹੁੰਚੀ ਹੋਈ ਆ ਤੇ ਅੱਜ ਲੋਕਾਂ ਨੂੰ ਉਹ ਹਵਾਈ ਜਹਾਜ਼ ਦੇ ਦਰਸ਼ਨ ਕਰਾਵੇਗਾ। ਆਸਮਾਨ ਦੇ ਵਿੱਚ ਤੁਸੀਂ ਜਹਾਜ਼ ਉੱਡਦਾ ਦੇਖਿਆ ਹੋਵੇਗਾ, ਪਰ ਕੁਝ ਨੌਜਵਾਨਾਂ ਦੇ ਵੱਲੋਂ Punjab ਦੇ ਲੋਕਾਂ ਦਾ ਸੁਪਨਾ ਕਰਨ ਵਾਸਤੇ ਆਸਮਾਨ ਤੋਂ ਜਹਾਜ਼ ਉਤਾਰ ਕੇ ਜ਼ਮੀਨ ਤੇ ਲਾ ਦਿੱਤਾ ਗਿਆ, ਜਿਹਦੇ ਵਿੱਚ ਤੁਸੀਂ ਆਪਣੀ ਫੈਮਿਲੀ ਦੇ ਨਾਲ ਆ ਕੇ ਖਾਣਾ ਖਾ ਸਕਦੇ ਹੋ, ਉਸ ਪਲ ਨੂੰ ਮਹਿਸੂਸ ਕਰ ਸਕਦੇ ਹੋ ਕਿ ਤੁਸੀਂ ਜਹਾਜ਼ ਦੇ ਵਿੱਚ ਬੈਠੇ ਹੋ ਤੇ ਆਪਣੀ ਫੈਮਿਲੀ ਨਾਲ ਗੱਲਾਂ ਬਾਤਾਂ ਕਰ ਸਕਦੇ ਹੋ। ਛੋਟੇ ਛੋਟੇ ਬੱਚਿਆਂ ਦੇ ਜਿਹੜੇ ਸੁਪਨੇ ਨੇ ਉਹ ਪੂਰੇ ਹੋ ਸਕਦੇ ਨੇ। ਬਿਲਕੁਲ ਚੀਜ਼ ਦੇਖ ਸਕਦੇ ਹੋ ਕਿ ਐਂਟਰੀ ਜੋ ਹੁੰਦੀ, ਮੇਨ ਐਂਟਰੀ ਹੁੰਦੀ ਆ, ਉਹ ਐਂਟਰੀ ਇਹ ਹੈਗੀ ਆ ਕਿ ਜਿੱਥੋਂ ਤੁਸੀਂ ਐਂਟਰ ਕਰੋਗੇ, ਜਿੱਦਾਂ ਤੁਸੀਂ ਉੱਥੇ ਟਿਕਟ ਲੈਂਦੇ ਹੋ, ਆਪਣਾ ਪਾਸ ਦਿਖਾਉਂਦੇ ਹੋ, ਹਰ ਇੱਕ ਚੀਜ਼ ਇਸ ਜਹਾਜ਼ ਦੇ ਵਿੱਚ ਤੁਹਾਨੂੰ ਮਿਲੇਗੀ। ਪਰ ਕਹਿ ਸਕਦਾ ਕਿ ਹੁਣ ਸੁਪਨਾ ਸੱਚ ਹੋ ਰਿਹਾ ਵਾ ਜਿਹੜੇ ਜਹਾਜ਼ ਵਿੱਚ ਬਹਿਣਾ ਚਾਹੁੰਦੇ ਨੇ। ਆਹ ਤਸਵੀਰਾਂ ਆ ਦੇਖ ਸਕਦੇ ਹੋ ਤੁਸੀਂ ਕਿ ਕੈਮਰਾ ਪਰਸਨ ਕਹੂੰਗਾ ਇੱਕ ਵਾਰੀ ਤਸਵੀਰਾਂ ਅੰਦਰ ਦੀਆਂ ਜ਼ਰੂਰ ਦਿਖਾਈਆਂ ਜਾਣ, ਜਿੱਥੇ ਪਾਇਲਟ ਬਹਿੰਦਾ ਉਹ ਵੀ ਚੀਜ਼ ਦਿਖਾਈ ਜਾਵੇ। ਇਸ ਜਹਾਜ਼ ਦੇ ਵਿੱਚ ਲੋਕ ਫੀਲ ਕਰਦੇ ਨੇ ਕਿ ਅਸੀਂ ਵੀ ਜਹਾਜ਼ ਦੇ ਵਿੱਚ ਬੈਠੇ ਹੋਏ ਆ। ਕਈ ਲੋਕ ਇੱਥੇ ਰੀਲਾਂ ਬਣਾਉਣ ਵਾਸਤੇ ਆ ਰਹੇ ਨੇ, ਕਈ ਲੋਕ ਫੋਟੋਆਂ ਖਿੱਚ ਰਹੇ ਨੇ, ਕਿਉਂਕਿ ਸੁਪਨਾ ਹਰ ਇੱਕ ਨੂੰ ਵੇਖਣ ਦਾ ਹੱਕ ਹੈਗਾ ਤੇ ਇਹ ਹੱਕ ਜਿਹੜਾ ਸੁਪਨਾ ਵਾ ਉਹ ਵੀ ਕਿਸੇ ਨਾ ਕਿਸੇ ਪੂਰਾ ਕਰ ਦਿੱਤਾ ਗਿਆ ਕੁਝ ਨੌਜਵਾਨਾਂ ਦੇ ਵੱਲੋਂ ਕਿ ਆਸਮਾਨ 'ਚ ਉੱਡਣ ਵਾਲਾ ਜਹਾਜ਼ ਜ਼ਮੀਨ ਤੇ ਲਾ ਦਿੱਤਾ ਗਿਆ। ਆ ਦੇਖ ਸਕਦੇ ਹੋ ਕਿ ਪ੍ਰੋਪਰ ਤਰੀਕੇ ਨਾਲ ਉਹੀ ਚੀਜ਼ ਜਿੱਥੇ ਪਾਇਲਟ ਬੈਠਦਾ, ਨੌਜਵਾਨ ਵੀ ਉੱਥੇ ਬੈਠੇ ਨੇ। ਗੱਲਬਾਤ ਵੀ ਅਸੀਂ ਇਹਨਾਂ ਦੇ ਨਾਲ ਕਰਾਂਗੇ, ਪਰ ਜਿਹੜੇ ਤਸਵੀਰਾਂ ਨੇ ਉਹ ਸਾਂਝੀਆਂ ਕਰ ਰਹੇ ਹਾਂ। ਬਾਹਰ ਦੀ ਸੜਕ ਵੀ ਕੈਮਰਾ ਪਰਸਨ ਕਹੂੰਗਾ ਦਿਖਾਈਆਂ ਜਾਣ ਕਿ ਗੱਡੀਆਂ ਰੋਡ ਤੇ ਜ਼ਰੂਰ ਚੱਲਦੀਆਂ ਹੋਣਗੀਆਂ, ਪਰ ਜਹਾਜ਼ ਦੇ ਵਿੱਚੋਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਸੁਪਨਾ ਜਿਨ੍ਹਾਂ ਦਾ ਸੱਚ ਨਹੀਂ ਹੁੰਦਾ, ਉਹ ਸੁਪਨਾ ਵੀ ਸੱਚ ਕਰ ਸਕਦੇ ਨੇ ਇੱਥੇ ਆ ਕੇ। ਇਹ Amritsar ਦੇ ਵਿੱਚ ਤੁਸੀਂ ਹਰਮੰਦਰ ਸਾਹਿਬ ਜਾਂਦੇ ਹੋ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਸਤੇ ਆਉਂਦੇ ਨੇ, ਪਰ ਲੋਕ ਉੱਥੇ ਬਾਗਾ ਬਾਰਡਰ ਜਾਂਦੇ ਨੇ, ਹੋਰ ਜਗ੍ਹਾ ਜਾਂਦੇ ਨੇ, ਪਰ ਇਸ ਚੀਜ਼ ਦਾ ਵੀ ਜ਼ਰੂਰ ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਹਰ ਇੱਕ ਸ਼ੈ ਜੋ ਪਾਇਲਟ ਕੰਟਰੋਲ ਕਰਦਾ ਜਾਂ ਨੂੰ ਕਿੱਦਾਂ ਉਡਾਉਂਦਾ, ਉਹ ਵੀ ਅਸੀਂ ਗੱਲਬਾਤ ਕਰਾਂਗੇ। ਹਾਂਜੀ, ਪਾਇਲਟ ਵਾਲੀ ਜਗ੍ਹਾ ਤੇ ਅਸੀਂ ਪਹੁੰਚ ਚੁੱਕੇ ਹਾਂ ਕਿ ਜਿੱਥੇ ਪਾਇਲਟ ਇਸ ਜਹਾਜ਼ ਦੀ ਜਿਹੜੀ ਉਡਾਨ ਭਰਦੇ ਨੇ, ਉਹ ਗੱਲਬਾਤ ਵੀ ਅਸੀਂ ਕਰਾਂਗੇ। ਪਰ ਜ਼ਮੀਨ ਦੇ ਉੱਪਰ ਇਹ ਜਹਾਜ਼ ਆ ਜਿਹਦੇ ਵਿੱਚ ਤੁਸੀਂ ਆਪਣੇ ਪਰਿਵਾਰ ਨਾਲ ਆ ਕੇ ਇੱਥੇ ਖਾਣਾ ਵਗੈਰਾ ਖਾ ਸਕਦੇ ਹੋ, ਵੱਖਰੀ ਵੱਖਰੀ ਡਿਸ਼ ਖਾ ਸਕਦੇ ਹੋ। ਪਰ ਕਹਿ ਸਕਦੇ ਆ ਕਿ ਸੁਪਨਾ ਪੂਰਾ ਹੁੰਦਾ ਵੇਖ ਰਹੇ ਨੇ Punjab ਦੇ ਲੋਕ ਆਪਣਾ ਕਿ ਅਸੀਂ ਜਹਾਜ਼ ਦੇ ਵਿੱਚ ਬੈਠੇ ਆਪਣੀ ਫੈਮਿਲੀ ਦੇ ਨਾਲ ਬੈਠੇ ਹੋਏ। ਗੱਲਬਾਤ ਵੀ ਕਰਾਂਗੇ ਨੌਜਵਾਨ। ਕੀ ਨਾਮ ਹੈ ਜੀ?
ਹਾਂਜੀ ਭਾਜੀ, ਮੇਰਾ ਨਾਮ ਜਸ਼ਨ ਜੀ।
ਕਿੱਥੋਂ ਹੈ ਜੀ?
ਇਹ ਆਪਾਂ ਲੋਕਲ Amritsar ਤੋਂ ਹੀ ਹੈ।
Amritsar ਤੋਂ।
ਹਾਂਜੀ।
ਕਿੱਦਾਂ ਫਿਰ ਆਸਮਾਨ 'ਚ ਉੱਡਦਾ ਜਹਾਜ਼ ਵੇਖਿਆ ਸੀ, ਅੱਜ ਤੁਸੀਂ ਉੱਥੇ ਪਾਇਲਟ ਵਾਲੀ ਜਗ੍ਹਾ ਤੇ ਬੈਠੇ ਹੋ?
ਨਹੀਂ, ਸੱਚੀ ਬਹੁਤ ਵਧੀਆ ਫੀਲ ਹੋ ਰਿਹਾ ਵਾ। ਇੱਕ ਤੇ ਸਭ ਤੋਂ ਵਧੀਆ ਗੱਲ ਇਹੋ ਚੀਜ਼ਾਂ ਆਪਾਂ ਜਿਸ ਨਾਲ ਬਾਹਰ ਵਾਲੇ ਸ਼ਹਿਰ ਵੇਖਦੇ, ਦਿੱਲੀ ਵਾਲੀ ਸਾਈਡ, ਬੜੀ ਖੁਸ਼ੀ ਵਾਲੀ ਗੱਲ ਆ ਕਿ ਆਪਣੇ Amritsar 'ਚ ਵੀ ਇਹ ਚੀਜ਼ ਆ ਗਈ ਆ।
ਆਪਣੇ Amritsar ਦਾ ਵੀ ਨਾਂ ਰੋਸ਼ਨ ਹੋ ਰਿਹਾ ਵਾ। ਹੁਣ ਲੋਕਾਂ ਨੂੰ ਕਿਤੇ ਦੂਰ ਜਾਣ ਦੀ ਲੋੜ ਨਹੀਂ, ਲੋਕੀ ਆਪਣਾ Amritsar ਆ ਕੇ ਸੁਪਨਾ ਪੂਰਾ ਕਰ ਸਕਦੇ ਆ।
ਪਹਿਲਾਂ ਕਦੀ ਸਫ਼ਰ ਕੀਤਾ ਜਹਾਜ਼ ਦੇ ਵਿੱਚ?
ਪਹਿਲੇ ਸਫ਼ਰ ਤੇ ਕੀਤਾ ਵਾ, ਪਰ ਪਾਇਲਟ ਵਾਲੀ ਜਗ੍ਹਾ ਤੇ ਪਹਿਲੀ ਵਾਰੀ ਬਹਿ ਕੇ ਵਧੀਆ ਲੱਗ ਰਿਹਾ, ਭਾਵੇਂ ਨਹੀਂ ਚੱਲਦਾ ਪਰ ਸਾਹਮਣੇ ਫੀਲ ਆ ਰਿਹਾ ਵਾ ਇੱਕ ਬਹੁਤ ਘੈਂਟ ਜਿਹਾ ਤੇ ਵਧੀਆ ਜਿਹਾ।
ਪਾਇਲਟ ਵਾਲੀ ਜਗ੍ਹਾ ਤੇ ਪਰ ਫੀਲ ਆਉਂਦਾ। ਪਰ ਲੱਗਦਾ ਕਿ ਇੱਕ ਚੀਜ਼ ਨੂੰ ਅਸੀਂ ਮਹਿਸੂਸ ਕਰ ਰਹੇ ਅੰਦਰ ਬੈਠ ਕੇ ਕਿ ਕਿੱਦਾਂ ਜਹਾਜ਼ ਉੱਡਦਾ, ਉਸ ਪਾਇਲਟ ਦੇ ਮਨ 'ਚ ਕੀ ਚੱਲਦਾ, ਕਿੱਦਾਂ ਉਡਾਉਂਦਾ ਵਾ ਉਹ ਜਹਾਜ਼।
ਨਹੀਂ, ਇਹ ਤੁਹਾਨੂੰ ਸੱਚੀ ਕਹੀਏ ਆਪਾਂ ਨੂੰ ਤੇ ਅੰਦਰ ਆ ਕੇ ਸਮਝ ਨਹੀਂ ਲੱਗਣ ਦਿਆ ਕਿਹੜੇ ਸੁੱਚ ਕਿਹੜੇ ਆ ਕਿਹੜੇ ਆ। ਇਹ ਤੇ ਬਹੁਤ ਜਿਹੜੇ ਬਹੁਤ ਜ਼ਿਆਦਾ ਹੀ ਪੁਆਇੰਟ ਆ, ਤੁਸੀਂ ਦੇਖੋਗੇ ਨਾ ਸਾਰੇ ਬੰਨੇ ਇਹਨਾਂ ਨੇ ਪੁਆਇੰਟ ਹੀ ਪੁਆਇੰਟ ਆ।
ਪੁਆਇੰਟ ਹੀ ਬੜੇ ਲੱਗੇ ਉੱਪਰ ਹੈ ਨਾ।
ਉਹ ਬਾਕੀ ਤੁਹਾਨੂੰ ਪਤਾ ਉਹਨਾਂ ਨੂੰ ਤੇ ਪ੍ਰੈਕਟਿਸ ਹੁੰਦੀ ਹੈ।
ਕਿੱਦਾਂ ਲੱਗ ਰਿਹਾ ਫਿਰ, ਫੈਮਿਲੀ ਨਾਲ ਆਏ ਹੋ ਜਾਂ ਦੋਸਤਾਂ?
ਨਹੀਂ, ਆਪਾਂ ਤੇ ਦੋ ਯਾਰਾਂ ਦੋਸਤਾਂ ਨਾਲ ਆਏ ਇੰਜੋਏ ਕਰਨ ਵਾਸਤੇ। ਮੈਂ ਤੇ ਕਹਿੰਦਾ ਆਓ ਫੈਮਿਲੀ ਨਾਲ ਆਓ, ਭਾਵੇਂ ਯਾਰਾਂ ਦੋਸਤਾਂ ਨਾਲ ਆਓ, ਘੈਂਟ ਆ ਕੰਮ।
ਤੇ ਖਾਣ ਪੀਣ ਇਹਨਾਂ ਦਾ ਬੈਸਟ?
ਖਾਣ ਪੀਣ ਹਜੇ ਆਪਾਂ ਟਰਾਈ ਕਰਨ ਹੀ ਲੱਗੇ ਸੀ।
ਅੱਛਾ, ਪਾਇਲਟ ਦੀ ਜਗ੍ਹਾ ਤੇ
ਆਹੋ, ਇੱਥੇ ਮੈਂ ਕਿਹਾ ਚਲੋ ਥੋੜੀ ਬਹਿ ਕੇ ਫੀਲਿੰਗ ਚੁੱਕ ਲਈਏ।
ਫੀਲਿੰਗ, ਕੀ ਬਾਤ ਹੈ ਜੀ। ਇਹ ਚੀਜ਼ ਹੈ ਕਿ ਇਹ ਪੰਜਾਬੀਆਂ ਦਾ ਜਿਹੜਾ ਸੁਪਨਾ ਵਾ ਉਹ ਨੌਜਵਾਨਾਂ ਦੇ ਵੱਲੋਂ ਜਿਹੜਾ ਸੱਚ ਕਰ ਦਿੱਤਾ ਗਿਆ ਵਾ। ਹੋਰ ਵੀ ਅਸੀਂ ਗੱਲਬਾਤ ਅਸੀਂ ਅੰਦਰ ਜਾ ਕੇ ਕਰਾਂਗੇ ਕਿ ਜਿਹੜੇ ਫੈਮਲੀਆਂ ਨਾਲ ਲੋਕ ਪਹੁੰਚੇ ਹੋਏ ਨੇ ਹਵਾਈ ਅੱਡੇ ਦੇ ਅੰਦਰ ਕੀ ਕੁਝ ਹੈਗਾ, ਉਹ ਵੀ ਅਸੀਂ ਗੱਲਬਾਤ ਕਰਾਂਗੇ ਕਿ ਜਿਹੜੇ ਇੱਥੇ ਇਸ ਨੂੰ ਪੂਰਾ ਕੰਟਰੋਲ ਕਰ ਰਹੇ ਨੇ, ਕਿਉਂਕਿ ਇਸ ਚੀਜ਼ ਨੂੰ ਵੇਖਣ ਵਾਸਤੇ ਲੋਕ ਦੂਰੋਂ ਦੂਰੋਂ ਆ ਰਹੇ ਨੇ ਤੇ ਲੋਕ ਹੈਰਾਨ ਵੀ ਹੋ ਰਹੇ ਨੇ ਕਿ ਆਸਮਾਨ ਵੱਲ ਚ ਉੱਡਣ ਵਾਲਾ ਜਹਾਜ਼ ਜ਼ਮੀਨ ਤੇ ਆ ਤੇ ਲੋਕ ਆਮ ਤੌਰ ਦੇ ਉਹਦੇ ਅੰਦਰ ਬੈਠੇ ਹੋਏ ਨੇ, ਖਾਣਾ ਖਾ ਰਹੇ ਨੇ, ਪਾਇਲਟ ਦੀ ਫੀਲਿੰਗ ਲੈ ਰਹੇ ਨੇ ਆਪਣੇ ਪਰਿਵਾਰ ਦੇ ਨਾਲ। ਤੇ ਜਿਹੜੇ ਕੰਟਰੋਲ ਕਰਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਬਤਾ ਕਰ।
सर, प्रदीप ठाकुर मेरा नाम है।
ਤੇ ਸਰ?
एंड मैं यहाँ पे एज ए रेस्टोरेंट मैनेजर हूँ, to be operating this restaurants in the aeroplane.
Okay sir, पहले तो मैं ये पूछूंगा कि मन में कैसे आया कि आसमान वाला जहाज रोड पे लगा हुआ है, लोग आ रहे हैं?
सर, इसके लिए एक बहुत बड़ी सोच थी हमारे जो मैनेजिंग पूरी टीम है कि क्यों ना ये एक कंसेप्ट एक पूरी पब्लिक के लिए दिया जाए कि जहाँ पे एक छोटे से छोटा, जिन्होंने कभी कहते हैं कि प्लेन में सफ़र नहीं किया हो, अपनी तमन्नाएं लेके चलते हैं लोग, तो उनके लिए एक छोटा सा कंसेप्ट स्टार्ट किया है कि यहाँ पे आके हर कोई ये बैठ के अपने खाने पीने का एंजॉय कर सके और एक एरोप्लेन की फुल फीलिंग ले सके।
पर लोग जब पहुंचते हैं, विलेज से बहुत पास में पहुंच गए, उनका कैसा रिएक्शन होता है जब वो पहुंचते हैं जहाँ पे?
रिएक्शन उनका बहुत अच्छा मिला है हमें, बहुत अच्छा रिस्पांस मिल रहा है लोगों का कि ऐसा कंसेप्ट हमने पहली बार देखा है इस एरिया में और बहुत इंजॉय कर रहे हैं पीपल्स।
अंदर कितनी सीटें हैं बैठने की, सिटी की?
यहाँ पे 100 पर्सन की सीटिंग है यहाँ पे और जहाँ पे हम 2 और 3 टाइप्स का फूड सर्व कर रहे हैं यहाँ पे बेसिकली, एंड सम स्पेशलाइज्ड हमारे पास जापानीज भी है and Chinese, it's an a very authentic food over here and Japanese also we have over here.
जो हम एयरपोर्ट पे जाते हैं, दिल्ली चल जाए, Amritsar के एयरपोर्ट चल जाए, वो प्रोसीजर होता है कि एक पासिंग बोर्डिंग लेना पड़ता है, टिकट कटानी पड़ती है, वो सारा प्रोसीजर है इधर?
प्रोसीजर बिल्कुल सेम है सर। जैसे आप एयरपोर्ट पे जाते हो तो आपको पहले बोर्डिंग पास लेना ही पड़ेगा, तो यहाँ भी पहले आपको बोर्डिंग पास एंड टिकट की बुकिंग करवानी ही पड़ेगी। Reservation counter same like as aeroplane और एक हवाई अड्डे की तरह लगाया हुआ है हमने नीचे।
वेटिंग भी चलती है।
और उसके बाद वेटिंग एरिया है, 3 घंटे की वेटिंग होती है एरोप्लेन के अंदर, बट यहाँ पे हमने मैक्सिमम 45 मिनट की वेटिंग रखी हुई है गेस्टों के लिए।
3 घंटे की वेटिंग होती है।
और प्रोसीजर वही है कि बोर्डिंग पास लेने के बाद, सिक्योरिटी चेकआउट होने के बाद ही प्रॉपर पर्सन अंदर एंट्री कर सकता है।
ਬਿਲਕੁਲ ਜੀ, ਤੁਸੀਂ ਹਵਾਈ ਅੱਡੇ ਜਾਂਦੇ ਹੋ ਤੇ ਉੱਥੇ ਜੋ ਜੋ ਪ੍ਰੋਸੀਜਰ ਹੈਗਾ, ਉਹ ਵੀ ਇੱਥੇ ਰੈਸਟੋਰੈਂਟ 'ਚ ਕਹਿ ਸਕਦੇ ਮਿਲੂਗਾ। ਇਹ ਚੀਜ਼ਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਆਪਣੇ ਇੱਥੇ ਪਰਿਵਾਰਾਂ ਦੇ ਨਾਲ ਪਹੁੰਚ ਰਹੇ ਨੇ, ਸੈਲਫੀਆਂ ਕਰਾ ਰਹੇ ਨੇ ਤੇ ਫੀਲ ਕਰ ਰਹੇ ਨੇ ਕਿ ਅਸੀਂ ਵੀ ਹਵਾਈ ਜਹਾਜ਼ ਦੇ ਵਿੱਚ ਬੈਠਾਂਗੇ, ਆਪਣੀ ਫੈਮਿਲੀ ਦੇ ਨਾਲ ਬੈਠ ਰਹੇ ਨੇ ਤੇ ਉਹਨਾਂ ਪਲਾਂ ਨੂੰ ਮਹਿਸੂਸ ਕਰ ਰਹੇ ਨੇ। ਕਈ ਲੋਕ ਜਹਾਜ਼ ਦੇ ਵਿੱਚ ਬਹਿ ਕੇ ਆਪਣਾ ਸੁਪਨਾ ਪੂਰਾ ਕਰ ਲੈਂਦੇ ਨੇ, ਪਰ ਕਈ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਰਹਿ ਜਾਂਦੀ ਆ ਕਿ ਪੈਸੇ ਦੁੱਖ ਯਾਰ, ਮੈਂ ਜਹਾਜ਼ ਦਾ ਝੂਟਾ ਨਹੀਂ ਲੈ ਸਕਿਆ ਤੇ ਇੱਕ ਵਾਰੀ ਲੈਣਾ ਮੈਂ ਜ਼ਰੂਰ ਆ। ਪਰ ਹੁਣ ਉਹ ਚੀਜ਼ ਸਾਫ਼ ਕਰ ਦਿੱਤੀ ਗਈ ਆ ਕੁਝ ਨੌਜਵਾਨਾਂ ਦੇ ਵੱਲੋਂ, ਉਹਨਾਂ ਦਾ ਸ਼ੌਂਕ ਜਿਹੜਾ ਪੂਰਾ ਕਰ ਦਿੱਤਾ ਗਿਆ ਵਾ। ਤੇ ਜਦੋਂ ਜਹਾਜ਼ Amritsar ਦੇ ਵਿੱਚ ਲਿਆਂਦਾ ਗਿਆ ਸੀ, ਉਸ ਟਾਈਮ ਤੋਂ ਵੀ ਨੌਜਵਾਨ ਜਿਹੜੇ ਨਾਲ ਜੁੜੇ ਹੋਏ ਸਨ, ਉਹ ਵੀ ਸਾਡੇ ਨਾਲ ਨੇ। ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਹੀ ਵਧਾਈ ਆ ਕਿ ਇੱਕ ਪੰਜਾਬੀ ਦਾ ਤੁਸੀਂ ਸੁਪਨਾ ਪੂਰਾ ਕਰ ਦਿੱਤਾ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਸ ਗੁਰਜੋਤ ਸਿੰਘ।
ਆਪਣਾ ਨਾਮ ਦੱਸੋ।
ਇੱਦਾਂ ਹੀ ਸੁਪਨਾ ਤਾਂ ਕਾਫੀ ਦੇਰ ਤੱਕ ਕਨਸੈਪਟ ਸੀਗਾ ਸਾਡੇ ਮਾਈਂਡ 'ਚ, ਕਿਉਂਕਿ ਅਲੱਗ-ਅਲੱਗ ਥੀਮ ਤੇ ਲੋਕੀ ਕੰਮ ਕਰ ਰਹੇ ਹੈ। ਕੋਈ ਜਣਾ ਟ੍ਰੇਨ ਦੇ ਡੱਬੇ 'ਚ ਫੂਡ ਖਵਾ ਰਿਹਾ, ਪਰ ਇਹ ਅਲੱਗ ਕਨਸੈਪਟ ਹੈ ਥੋੜਾ, ਇਹਨਾਂ ਯੂਨੀਕ ਵੱਡਾ ਹੋਣ ਕਾਰਨ ਇਹਨੂੰ ਬਹੁਤ ਘੱਟ ਲੋਕੀ ਦੇਖ ਰਹੇ ਆ। ਤੇ ਇਹ ਆਪਾਂ ਇਹਨੂੰ ਚੈਲੰਜ ਹੈ ਇੱਕ, ਦਿੱਲੀੋਂ ਏਅਰਪੋਰਟ ਤੋਂ ਲੈ ਕੇ Amritsar ਤੱਕ ਆਉਣਾ ਇਹ, ਕਿਉਂਕਿ ਕਾਫੀ ਸਾਰੀਆਂ ਥੱਲੇ ਵਾਇਰਸ, ਫਲਾਈਓਵਰ, ਬਹੁਤ ਕੁਝ ਦੇਖਣਾ ਪੈਂਦਾ ਇਹਦੇ ਲਈ।
ਬਹੁਤ ਕੁਝ ਵੇਖਿਆ।
ਸਾਨੂੰ ਇਹਨੂੰ 3 ਮਹੀਨੇ ਅਸੀਂ ਸਰਵੇ ਕਰਦੇ ਰਹੇ ਹਾਂ ਵੀ ਇੰਨੇ ਵੱਡੇ ਪਲੇਨ ਨੂੰ ਇੱਥੇ ਲੈ ਕੇ ਕਿੱਦਾਂ ਆਉਣਾ, ਠੀਕ ਹੈ। ਉਸ ਤੋਂ ਬਾਅਦ ਇਹਨੂੰ ਆਪਾਂ ਫਿਰ ਆਕਸ਼ਨ ਕੀਤੀ, ਫਿਰ ਲੈ ਕੇ ਆਏ ਹਾਂ ਤੇ ਹੁਣ ਤੁਹਾਡੇ ਸਾਹਮਣੇ ਰੈਸਟੋਰੈਂਟ ਚਾਲੂ ਹੈ।
ਇਹ ਮਨ 'ਚ ਕਿੱਦਾਂ ਆਇਆ ਕਿ ਜਿਹੜਾ ਆਸਮਾਨ ਤੇ ਉੱਡਣ ਵਾਲਾ ਜਹਾਜ਼, ਉਹਨੂੰ ਥੱਲੇ ਲਾ ਦਈਏ?
ਬਸ ਇਦਾਂ ਹੀ ਇਹ ਨਿਊ ਕਨਸੈਪਟ ਹੀ ਸੀ ਵੀ ਲੋਕਾਂ ਨੂੰ, ਕਿਉਂਕਿ ਕਰੇਜ਼ ਹੈ ਜਹਾਜ਼ ਦੇ ਅੰਦਰ ਬੈਠਣ ਦਾ, ਬਹੁਤ ਥੋੜੇ ਲੋਕ ਨੇ ਜਿਹੜੇ ਜਹਾਜ਼ ਦੇ ਅੰਦਰ ਬੈਠ ਕੇ ਉਹਦਾ ਸਫ਼ਰ ਕਰ ਪਾਉਂਦੇ ਨੇ। ਤੇ ਇਹ ਵੀ ਇੱਕ ਕਨਸੈਪਟ ਹੀ ਹੈ ਦਿਮਾਗ 'ਚ, ਤੇ ਆਪਾਂ ਆਪਣੀ ਟੀਮ ਨੇ ਇਹਨੂੰ ਸੁਪਨੇ ਨੂੰ ਸਾਕਾਰ ਕਰ ਲਿਆ।
ਮੈਨੂੰ ਇੱਕ ਚੀਜ਼ ਜਿਹਦੀ ਕਿ ਲੋਕ ਜਿਹੜੇ ਸ਼ਹਿਰਾਂ ਵਾਲੇ ਆ, ਉਹ ਤਾਂ ਜਹਾਜ਼ 'ਚ ਬਹਿ ਕੇ ਝੂਟਾ ਲੈ ਲੈਂਦੇ ਆ, ਤੁਸੀਂ ਮੈਨੂੰ ਲੱਗਦਾ ਕਿ ਜਿਹੜੇ ਪਿੰਡਾਂ ਵਾਲੇ ਲੋਕ, ਉਹਨਾਂ ਦਾ ਸੁਪਨਾ ਪੂਰਾ ਕੀਤਾ ਤੁਸੀਂ।
ਨਹੀਂ, ਪਿੰਡਾਂ ਜਾਂ ਸ਼ਹਿਰਾਂ ਵਾਲੇ ਤਾਂ ਨਹੀਂ, ਅੱਜ ਕੱਲ੍ਹ ਪਿੰਡਾਂ ਵਾਲੇ ਜ਼ਿਆਦਾ ਲੈਂਦੇ ਨੇ, ਕਿਉਂਕਿ ਪਿੰਡਾਂ ਵਾਲਿਆਂ ਤੇ ਹਰੇਕ ਘਰ 'ਚੋਂ ਇੱਕ ਇੱਕ ਨਿਆਣਾ ਬਾਹਰ ਹੁੰਦਾ, ਠੀਕ ਹੈ।
ਹਾਂ
ਸ਼ਹਿਰਾਂ ਵਾਲੇ ਤਾਂ ਪਿੰਡਾਂ ਸਿਰਫ 2% ਹੀ ਆ ਲੋਕ ਜਿਹੜੇ ਜਹਾਜ਼ 'ਚ ਬੈਠ ਸਕਦੇ ਨੇ, ਠੀਕ ਹੈ।
ਹੂੰ
ਕੋਈ ਕਈਆਂ ਦੇ ਕਈ ਕਾਰਨ ਹੁੰਦੇ ਨੇ, ਤੇ ਇਹ ਪਿੰਡਾਂ ਜਾਂ ਸ਼ਹਿਰਾਂ ਨਹੀਂ, ਇਹ ਲੋਕਾਂ ਨੂੰ ਇੱਕ 5 ਸਟਾਰ ਦਾ ਵੀ, ਜਿੱਦਾਂ ਏ ਕਲਾਸ, ਬਿਜ਼ਨਸ ਕਲਾਸ 'ਚ ਤੁਸੀਂ ਬਹਿ ਕੇ ਲੰਚ ਜਾਂ ਡਿਨਰ ਜਾਂ ਸਨੈਕਸ ਲੈ ਸਕਦੇ ਹੋ, ਇਹ ਤੁਹਾਨੂੰ ਉਹਦੀ ਵੀ ਫੀਲ ਨਾਲ ਦਵਾਉਂਦਾ।
ਹਾਂ ਹੂੰ ਉਹ ਕਹਿੰਦੇ ਪੂਰੀ ਏਅਰਪੋਰਟ ਦੀ ਫੀਲਿੰਗ ਆਉਂਦੀ ਜਦੋਂ ਅਸੀਂ ਐਂਟਰ ਹੁੰਦੇ, ਵੇਟਿੰਗ ਹੁੰਦੀ ਆ, ਪਾਸਿੰਗ ਬੋਰਡ ਕਰਨਾ ਪੈਂਦਾ ਸਾਰਾ ਕੁਝ।
ਇੱਕ ਬੋਰਡਿੰਗ ਪਾਸ ਬਣਾਇਆ ਵੀ ਲੋਕਾਂ ਨੂੰ ਥੋੜਾ ਥੋੜਾ ਨਾ, ਜਿਹੜੇ ਨਹੀਂ ਵੀ ਕਦੀ ਜਹਾਜ਼ 'ਚ ਸਫ਼ਰ ਕਰ ਪਾਉਂਦੇ, ਉਹਨਾਂ ਨੂੰ ਇੰਨਾ ਕੁ ਤਾਂ ਆਈਡੀਆ ਹੋ ਜਾਂਦਾ ਵੀ ਇਦਾਂ ਉੱਥੇ ਬੋਰਡਿੰਗ ਪਾਸ ਮਿਲਦਾ, ਫਿਰ ਉੱਪਰ ਆਉਂਦੇ ਆ, ਸਿਕਿਉਰਿਟੀ ਚੈੱਕ ਹੁੰਦੀ ਆ।
ਹਾਂ ਬਿਲਕੁਲ।
ਉਦਾਂ ਹੀ ਐਰੋ ਬ੍ਰਿਜ ਅਸੀਂ ਬਣਾਇਆ ਸੇਮ, ਐਰੋ ਬ੍ਰਿਜ ਦੇ ਅੰਦਰ ਜਾ ਕੇ ਫਿਰ ਤੁਸੀਂ ਫਲਾਈਟ ਦੇ ਅੰਦਰ ਐਂਟਰ ਹੋ ਪਾਉਂਦੇ ਹੋ, ਫਿਰ ਤੁਹਾਨੂੰ ਆਪਣੇ ਸੀਟ ਦੇ ਅਸੀਂ ਜਹਾਜ਼ ਦੇ ਅੰਦਰੋਂ ਜਿਹੜਾ ਇੰਟੀਰੀਅਰ ਹੈ, ਉਹਨੂੰ 1% ਵੀ ਨਹੀਂ ਚੇਂਜ ਕੀਤਾ। ਸੇਮ ਟੂ ਸੇਮ ਉਹੀ ਇੰਟੀਰੀਅਰ ਹੈ, ਉਹੀ ਉਹਦੇ ਨਟ ਬੋਲਟ ਨੇ, ਜਿੱਦਾਂ ਜਹਾਜ਼ ਹੁੰਦਾ ਸੇਮ ਉਹੀ ਰੱਖਿਆ ਹੋਇਆ।
ਕਈ ਲੋਕ ਤੇ ਪਾਇਲਟ ਦੀ ਜਗ੍ਹਾ ਤੇ ਬਹਿ ਕੇ ਉਹ ਫੀਲ ਕਰਦੇ, ਕਹਿੰਦੇ ਯਾਰ ਅਸੀਂ ਪਿੱਛੇ ਤਾਂ ਜ਼ਰੂਰ ਬੈਠੇ ਪਰ ਪਾਇਲਟ ਦੀ ਜਗ੍ਹਾ ਤੇ ਨਹੀਂ ਬੈਠੇ।
ਹਾਂਜੀ, ਕਈ ਜਾਣੇ ਜਿੱਦਾਂ ਕੋਈ ਵੀ ਜਾਣਾ ਸਫ਼ਰ ਕਰਦਾ, ਉਹ ਏਰੀਆ 'ਚ ਨਹੀਂ ਜਾ ਪਾਉਂਦੇ, ਠੀਕ ਹੈ। ਅਸੀਂ ਉਹ ਏਰੀਆ ਵੀ ਪੂਰੀ ਪੂਰੀ ਉਸ ਤਰ੍ਹਾਂ ਹੀ ਰੱਖਿਆ ਹੋਇਆ ਜਿਸ ਤਰ੍ਹਾਂ ਆਪਣਾ ਕੈਬਿਟ ਦਾ ਹੁੰਦਾ, ਤੇ ਉਹ ਫਲਾਈਟ ਦਾ ਉਹ ਵੀ ਦੇਖ ਲੈਂਦੇ ਆ ਵੀ ਇਦਾਂ ਉੱਡਦਾ, ਇਹ ਇਦਾਂ ਥਰੋਟਲ ਹੁੰਦਾ ਉਹਦਾ, ਇਦਾਂ ਉਹਦਾ ਸਟੀਅਰਿੰਗ ਹੁੰਦਾ, ਵੀ ਉਹ ਵੀ ਆਪਣਾ ਨਾਲ ਕੰਸੈਪਟ ਆਪਣਾ ਜਿਹੜਾ ਗੈਸਟ ਹੈ ਉਹਨੂੰ ਵੀ ਆਪਣਾ ਥੀਮ ਦੇ ਵਿੱਚ ਲੈ ਕੇ ਆਉਂਦਾ।
ਇਹ ਕਿੰਨੇ ਲੋਕ ਇੱਕ ਟਾਈਮ ਤੇ ਸੀਟਾਂ ਤੇ ਬਹਿ ਸਕਦੇ ਨੇ?
100 ਲੋਕ ਬੈਠ ਜਾਂਦੇ ਨੇ, 100 ਅਪੈਕਸ ਦੀ ਹੱਡੀ ਕਪੈਸਿਟੀ ਹੈ ਅੰਦਰ।
ਤੇ ਜਿਹੜੇ ਲੋਕ ਇੱਥੇ ਪਹੁੰਚਦੇ, ਜਦੋਂ ਤੁਹਾਨੂੰ ਥੱਲੇ ਕਾਊਂਟਰ ਤੇ ਮਿਲਦੇ ਆ, ਕੀ ਫੀਲ ਹੁੰਦਾ ਉਹਨਾਂ ਨੂੰ ਫਿਰ ਦੱਸੋ?
ਬਸ ਉਹਨਾਂ ਨੂੰ ਇੱਕ ਫੀਲ ਹੁੰਦਾ ਵੀ ਇੱਕ ਫਲਾਈਟ ਦੇ ਵਿੱਚ ਅਸੀਂ ਸਫ਼ਰ ਕਰਨ ਲੱਗੇ ਆ। ਜਦੋਂ ਐਰੋ ਬ੍ਰਿਜ ਥਾਣੀ ਜਾਂਦੇ ਆ, ਉਹਨਾਂ ਦਾ ਪੂਰਾ ਜਿਹੜਾ ਧਿਆਨ ਹੁੰਦਾ ਉਹ ਫਲਾਈਟ ਵੱਲ ਹੁੰਦਾ ਵੀ ਹਾਂ ਵੀ ਉਹਨਾਂ ਨੂੰ ਫੀਲ ਹੋ ਜਾਂਦਾ ਇੱਕ ਵਾਰੀ ਵੀ ਜਿਹੜੇ ਪਰਿਵਾਰ ਜਿਹੜੇ ਕਦੀ ਆਪਣੇ ਪਰਿਵਾਰ ਆਪ ਸਫ਼ਰ ਕੀਤਾ ਹੁੰਦਾ, ਉਹਨਾਂ ਦੇ ਪਰਿਵਾਰ ਨੇ ਨਹੀਂ ਕੀਤਾ, ਉਹਨਾਂ ਨੂੰ ਪੂਰਾ ਪੂਰਾ ਦੱਸਦੇ ਵੀ ਸੇਮ ਇਦਾਂ ਹੀ ਹੁੰਦਾ ਜਹਾਜ਼ 'ਚ, ਜਿੱਦਾਂ ਅਸੀਂ ਹੁਣ ਜਾ ਰਹੇ ਹਾਂ, ਜਿੱਦਾਂ ਅੰਦਰ ਬੈਠ ਰਹੇ ਹਾਂ, ਸੇਮ ਇਦਾਂ ਹੀ ਆਪਾਂ ਜਾਈਦਾ।
ਬਿਲਕੁਲ ਜੀ, ਕਈ ਲੋਕ ਜਿਹੜੇ ਕਿ ਆਪਣੇ ਬੱਚਿਆਂ ਤੇ ਉਹਨਾਂ ਦੇ ਜਹਾਜ਼ ਦੇ ਵਿੱਚ ਝੂਟਾ ਲੈ ਲੈਂਦੇ ਨੇ, ਪਰ ਜਿਹੜੇ ਪਰਿਵਾਰਕ ਮੈਂਬਰ ਹੁੰਦੇ ਨੇ ਕਈਆਂ ਗੱਲਾਂ ਤੋਂ ਰਹਿ ਜਾਂਦੇ ਨੇ ਕਿ ਅਸੀਂ ਯਾਰ ਝੂਟਾ ਨਹੀਂ ਲਿੱਤਾ। ਪਰ ਇਹ ਕਹਿ ਸਕਦੇ ਆ ਕਿ ਇੱਕ ਫੀਲ ਆ ਕਿ ਉਹ ਉਹਨਾਂ ਦੇ ਵੱਲੋਂ, ਇਸ ਨੌਜਵਾਨਾਂ ਦੇ ਵੱਲੋਂ ਉਹਨਾਂ ਦਾ ਸੁਪਨਾ ਜਿਹੜਾ ਪੂਰਾ ਕੀਤਾ ਗਿਆ। ਬਿਲਕੁਲ ਜੀ, ਦੇਖ ਸਕਦੇ ਹੋ ਕਿ ਤੁਸੀਂ ਏਅਰਪੋਰਟ ਤੇ ਜਦੋਂ ਪਹੁੰਚਦੇ ਹੋ ਤੇ ਇੱਦਾਂ ਹੀ ਤੁਸੀਂ ਵੇਟਿੰਗ ਕਰਦੇ ਹੋ ਕਿ ਜਦੋਂ ਸਾਡੀ ਫਲਾਈਟ ਦਾ ਟਾਈਮ ਹੋਵੇਗਾ ਤੇ ਫਿਰ ਅਸੀਂ ਆਪਣੀ ਫਲਾਈਟ ਦੇ ਉੱਪਰ ਟਰੈਵਲ ਕਰ ਸਕਦੇ ਹਾਂ। ਇੱਕ ਸਾਈਡ ਤੇ ਕਾਊਂਟਰ ਵੀ ਆ, ਦੇਖ ਸਕਦੇ ਹੋ। ਬਿਲਕੁਲ ਤੁਹਾਨੂੰ ਫੀਲਿੰਗ ਏਅਰਪੋਰਟ ਦੀ ਆਵੇਗੀ। ਕਈ ਲੋਕਾਂ ਦਾ ਜਿਹੜਾ ਸੁਪਨਾ ਜਹਾਜ਼ 'ਚ ਬੈਠਣ ਵਾਲਾ ਉਹ ਪੂਰਾ ਹੁੰਦਾ ਨਜ਼ਰ ਆ ਰਿਹਾ। ਗੱਲਬਾਤ ਵੀ ਅਸੀਂ ਇੱਧਰ ਕਰਾਂਗੇ ਜਿਹੜੇ ਲੋਕ ਪਹੁੰਚੇ ਹੋਏ ਨੇ ਕਿ ਵੇਟਿੰਗ ਕੀਤੀ ਜਾ ਰਹੀ ਆ। ਇਹ ਵੇਟਿੰਗ ਖਾਣੇ ਵਾਸਤੇ ਨਹੀਂ ਆ, ਵੇਟਿੰਗ ਹੈਗੀ ਆ ਕਿ ਜਹਾਜ਼ 'ਚ ਬਹਿਣ। ਗੱਲਬਾਤ ਵੀ ਕਰਾਂਗੇ। ਬਾਈ ਜੀ, ਕੀ ਨਾਮ ਹੈ ਜੀ?
ਹਾਂਜੀ।
ਕੀ ਨਾਮ ਹੈ ਜੀ?
ਮੇਰਾ ਜੀ ਗੁਰਦੇਵ ਸਿੰਘ।
ਇਹ ਕਿੱਥੋਂ ਆਏ ਸਰ?
ਅਸੀਂ ਇੱਥੋਂ ਲਾਗੇ ਤਰਨ ਤਾਰਨ ਤੋਂ।
ਅੱਛਾ, ਤਰਨ ਤਾਰਨ ਤੋਂ ਆਏ ਹੋ, ਫੈਮਿਲੀ ਦੇ ਨਾਲ ਆਏ ਹੋ?
ਹਾਂਜੀ ਹਾਂਜੀ।
ਕਿੱਦਾਂ ਲੱਗ ਰਿਹਾ ਫੀਲ ਕਿ ਆਸਮਾਨ ਵਾਲਾ ਜਹਾਜ਼ ਉੱਡਣ ਵਾਲਾ ਰੋਡ ਤੇ ਆ?
ਹਾਂਜੀ, ਨਹੀਂ ਨਹੀਂ, ਠੀਕ ਆ। ਵੈਸੇ ਬੈਠੇ ਅਸੀਂ ਪਹਿਲਾਂ ਵੀ, ਉਹ ਕੋਈ ਗੱਲ ਨਹੀਂ ਆ।
ਅੱਛਾ, ਪਰ ਫੈਮਿਲੀ ਕਦੀ ਬੈਠੀ ਹੈ ਜੀ?
ਹਾਂਜੀ ਹਾਂਜੀ।
ਫੈਮਿਲੀ ਬੈਠੀ ਹੈ, ਪਰ ਫੀਲਿੰਗ ਹੁੰਦੀ ਹੈ ਕਿ ਆਪਾਂ ਇੱਕੋ ਜਹਾਜ਼ ਦੇ ਵਿੱਚ ਫੈਮਿਲੀ ਦੇ ਨਾਲ ਬੈਠੇ।
ਹਾਂਜੀ। ਉੱਦਾਂ ਹੋ ਜਾਂਦੇ ਕਿਸੇ ਵੇਲੇ ਬੋਰ ਹੋ ਜਾਂਦੇ, ਇੱਦਾਂ ਲੈ ਕੇ ਆਏ, ਹੋਰ ਕੋਈ ਗੱਲ ਨਹੀਂ ਏਡੀ ਖਾਸ।
ਅੱਛਾ, ਘਰੇ ਬੋਰ ਹੋ ਜਾਂਦੇ, ਕਹਿੰਦੇ ਕਈ ਜਹਾਜ਼ ਦਾ ਝੂਟਾ ਲੈ ਆਈਏ ਨਾ।
ਹਾਂਜੀ। ਹਾਂਜੀ ਹਾਂਜੀ।
ਹਾਂ ਬਿਲਕੁਲ ਜੀ, ਬੀਜੀ ਨਾਲ ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਬੀਜੀ, ਕਿੱਦਾਂ ਲੱਗ ਰਿਹਾ ਕਿ ਇਹ ਜਿਹੜੀ ਵੇਟਿੰਗ ਕੀਤੀ ਜਾ ਰਹੀ ਆ, ਜਹਾਜ਼ ਤੁਸੀਂ ਜਦੋਂ ਐਂਟਰ ਹੋਏ ਅੰਦਰ, ਕਿੱਦਾਂ ਦਾ ਲੱਗਾ ਜੀ?
ਹਾਂ, ਵਧੀਆ ਲੱਗਣ ਡਿਆ, ਵਧੀਆ ਲੱਗਦਾ, ਬੱਚਿਆਂ ਨਾਲ ਆਏ ਆ।
ਕਦੀ ਪਹਿਲਾਂ ਜਹਾਜ਼ ਬੈਠੇ ਸੀ?
ਨਹੀਂ।
ਤੇ ਲੱਗਦਾ ਕਿ ਬੱਚਿਆਂ ਨੇ ਫਿਰ ਸੁਪਨਾ ਪੂਰਾ ਇੱਥੇ ਕਰਤਾ Amritsar ਹੀ।
ਹਾਂਜੀ ਹਾਂਜੀ, ਇੱਥੇ ਕਰਤਾ ਬੱਚਿਆਂ ਨੇ। ਹਾਂਜੀ, ਵਧੀਆ ਲੱਗਦਾ।
ਕੀ ਨਾਮ ਹੈ?
ਹਰਦੀਪ ਕੌਰ।
ਕੀ ਕਹਿਣਾ ਚਾਹੋਗੇ ਕਿ ਜਿਹੜਾ ਸੁਪਨਾ ਇਹਨਾਂ ਦਾ ਤੁਸੀਂ ਪੂਰਾ ਕਰ ਦਿੱਤਾ ਹੈ?
ਹਜੇ ਤੇ ਜਾ ਕੇ ਪਤਾ ਲੱਗਣਾ ਅੰਦਰ।
ਅੱਛਾ, ਵੇਟਿੰਗ ਚੱਲ ਰਹੀ ਪਈ ਆ।
ਵੇਟਿੰਗ ਚੱਲ ਰਹੀ ਹੈ।
ਪਰ ਲੱਗਦਾ ਕਿ Amritsar ਦੇ ਵਿੱਚ ਪਹਿਲਾਂ ਹੈਗਾ ਕਿ ਜਿਹੜਾ ਆਸਮਾਨ 'ਚ ਉੱਡਣ ਵਾਲਾ ਜਹਾਜ਼ ਜਿਹੜਾ ਰੋਡ ਤੇ ਲਾਤਾ ਨਾ।
ਅੰਦਰ ਜਾ ਕੇ ਪਤਾ ਚੱਲੇਗਾ ਨਾ ਆਪਾਂ।
ਅੱਛਾ, ਜਦੋਂ ਤੁਸੀਂ ਬਾਹਰੋਂ ਜਦੋਂ ਦੇਖਿਆ
ਇੱਦਾਂ ਬਾਹਰ, ਹਾਂ, ਬਾਹਰ ਤੇ ਵਧੀਆ ਲੱਗਦਾ ਪਿਆ ਹੈ, ਬਾਹਰ ਐਟਮੋਸਫੀਅਰ ਵਧੀਆ ਹੈ।
ਤੇ ਵੇਟਿੰਗ ਹੋ ਰਹੀ ਹੈ ਜੀ?
ਹਾਂ, ਵੇਟਿੰਗ ਹੋ ਰਹੀ।
ਬਿਲਕੁਲ ਜੀ, ਵੇਟਿੰਗ ਹੋ ਰਹੀ ਆ। ਇਹੀ ਚੀਜ਼ਾਂ ਕਿ ਲੋਕ ਫੀਲ ਕਰਨ ਵਾਸਤੇ ਤੇ ਪਹੁੰਚਦੇ ਨੇ। ਆਹ ਦੇਖੋ, ਜਿਹਦਾ ਪਾਸਪੋਰਟ ਜਿਹੜਾ ਚੈਕਿੰਗ ਹੋ ਰਹੀ ਹੈ, ਹਰ ਇੱਕ ਦਾ ਜਿਹੜਾ ਪਾਸਪੋਰਟ ਚੈੱਕ ਕੀਤਾ ਜਾ ਰਿਹਾ। ਇਹ ਚੀਜ਼ਾਂ ਨੇ Amritsar ਦੇ ਵਿੱਚ ਤੇ ਲੋਕ ਇਕੱਲੇ ਇਕੱਲੇ ਪਹੁੰਚ ਰਹੇ ਨੇ। ਬੋਟਿੰਗ ਪਾਸ ਜਿਹੜਾ ਹੁੰਦਾ, ਉਹ ਚੀਜ਼ਾਂ ਵੀ ਆ ਦਿਖਾਈਆਂ ਜਾਂਦੀਆਂ। ਆਹ ਵੇਖੋ, ਆਹ ਬੋਰਡਿੰਗ ਪਾਸ ਆ ਕਿ ਹਰ ਇੱਕ ਦਾ ਨਾਮ ਹੋਊਗਾ ਉੱਤਰ, ਮੋਬਾਈਲ ਨੰਬਰ ਹੋਵੇਗਾ। ਜਦੋਂ ਉਹਨਾਂ ਦੀ ਸੀਟ ਦਾ ਨੰਬਰ ਆਊਗਾ, ਫਿਰ ਉਹਨਾਂ ਨੂੰ ਵੋਕੀ ਟੋਕੀ ਦੇ ਨਾਲ ਇੱਥੇ ਬੁਲਾਇਆ ਜਾਂਦਾ, ਫਿਰ ਉਹਨਾਂ ਨੂੰ ਇਸੇ ਰਸਤੇ ਥਾਣੀ ਜਿਹੜਾ ਕਿ ਐਂਟਰ ਕੀਤਾ ਜਾਂਦਾ। ਵੀ ਕੀ ਨਾਮ ਹੈ ਜੀ?
ਜਤਿੰਦਰ ਕੌਰ।
ਜੀ, ਕਿੱਥੋਂ ਆਏ ਹੋ?
ਅਸੀਂ Amritsar ਤੋਂ ਆਏ ਹਾਂ।
ਕੀ ਕਹਿਣਾ ਚਾਹੋਗੇ, ਜਹਾਜ਼ ਲਾਗੇ ਪਹੁੰਚ ਗਏ ਜੀ?
Very nice, amazing.
ਵੈਸੇ ਹੀ ਜੀ, ਕਦੀ ਪਹਿਲਾਂ ਬੈਠੇ ਹੋ ਜੀ?
ਹਾਂਜੀ, ਮਤਲਬ ਰਾਜਾ ਸੰਸੀ ਏਅਰਪੋਰਟ ਵਾਲੀ ਫੀਲਿੰਗ ਆ ਰਹੀ ਹੈ ਸੇਮ।
ਆ ਰਹੀ ਹੈ ਜੀ?
ਹਾਂਜੀ, ਬਿਲਕੁਲ।
ਜਦੋਂ ਉੱਥੇ ਵੇਟ ਵੂਟ ਕਰਾਉਂਦੇ, ਇੱਥੇ ਵੇਟਿੰਗ ਚੱਲਦੀ ਨਹੀਂ।
ਹਾਂ, ਬਿਲਕੁਲ ਸੇਮ ਟੂ ਸੇਮ।
ਪਹਿਲਾਂ ਕਦੀ ਬੈਠੇ ਜਹਾਜ਼ ਦੇ ਵਿੱਚ?
ਹਾਂਜੀ, ਮੈਂ ਮਹਾਰਾਸ਼ਟਰ ਗਈ ਸੀ।
ਅੱਛਾ, ਮਹਾਰਾਸ਼ਟਰ ਗਏ।
ਹਾਂਜੀ,
ਲੱਗਦਾ ਕਿ ਹੁਣ ਤਾਂ ਲੱਗ ਗਿਆ ਕਿ ਜਦੋਂ ਮਰਜ਼ੀ ਆ ਜਾਓ।
ਸੇਮ ਸੇਮ ਉਸੇ ਤਰ੍ਹਾਂ ਹੀ।
ਕੀ ਨਾਮ ਹੈ ਸਰ?
ਪ੍ਰਭਜੋਤ ਸਿੰਘ।
ਅੱਛਾ ਲੱਗ ਰਿਹਾ।
ਕੀ ਕਹਿਣਾ ਚਾਹੋਗੇ ਕਿ ਬਿਜੀ ਤੁਸੀਂ
ਹਾਂਜੀ, ਬਿਲਕੁਲ ਐਸਾ ਲੱਗਦਾ ਏਅਰਪੋਰਟ ਲੱਗ ਰਿਹਾ, ਬਿਲਕੁਲ ਸੇਮ ਫੀਲਿੰਗ ਆ ਰਹੀ ਹੈ, ਅਸੀਂ ਫਲਾਈਟ 'ਤੇ ਫੜ ਰਹੇ ਹਾਂ।
ਪਾਸਿੰਗ ਬੋਰਡ ਵਗੈਰਾ ਚੈਕਿੰਗ ਹੁੰਦੀ, ਸਾਰੀ ਵੇਟਿੰਗ ਹੁੰਦੀ ਆ।
ਪਾਸਿੰਗ ਬੋਰਡ, ਹਾਂਜੀ, ਵੇਟਿੰਗ ਵੀ ਉਸੇ ਤਰ੍ਹਾਂ ਹੀ ਹੈ, ਬਿਲਕੁਲ ਸੇਮ ਫੀਲਿੰਗ ਆ ਰਹੀ ਹੈ ਅਤੇ ਬਹੁਤ ਅੱਛਾ ਲੱਗ ਰਿਹਾ।
ਇਹ ਲੱਗਦਾ ਕਿ ਜਿਹੜੇ ਨਹੀਂ ਬੈਠੇ ਕਦੀ ਜਹਾਜ਼ ਦੇ ਵਿੱਚ, ਉਹਨਾਂ ਦਾ ਸੁਪਨਾ ਪੱਕਾ ਪੂਰਾ ਹੁੰਦਾ।
ਹਾਂਜੀ, ਸੁਪਨਾ ਪੂਰਾ ਹੋ ਰਿਹਾ ਬਿਲਕੁਲ ਜੀ।
ਇਹ ਲੱਗਦਾ ਖੁਸ਼ੀ ਹੁੰਦੀ ਕਿ Amritsar ਦੇ ਵਿੱਚ,
ਖੁਸ਼ੀ ਹੋ ਰਹੀ ਹੈ ਕਿ Amritsar ਸਾਡੇ ਕੋਲ ਇੱਥੇ ਹਵੇਲੀ ਦੇ ਕੋਲ ਇੱਕ ਹੋਰ ਨਵਾਂ ਇੱਕ ਟੂਰਿਸਟ ਪਲੇਸ ਖੁੱਲ੍ਹ ਗਿਆ, ਬਹੁਤ ਅੱਛਾ ਲੱਗ ਰਿਹਾ।
ਹਾਂ, ਕਿ ਬੰਦਾ ਅਸੀਂ ਕਹਿ ਸਕਦੇ ਰਿਸ਼ਤੇਦਾਰਾਂ ਨੂੰ, ਯਾਰ ਜਹਾਜ਼ 'ਚ ਬਹਿ ਕੇ ਰੋਟੀ ਖਾਧੀ, ਹੈਨਾ?
ਹਾਂਜੀ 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 ਬਿਲਕੁਲ ਬਿਲਕੁਲ ਜੀ।
ਬਿਲਕੁਲ ਜੀ, ਆਹ ਦੇਖ ਸਕਦੇ ਹੋ ਕਿ ਲੋਕ ਵੇਟਿੰਗ ਕਰ ਰਹੇ ਨੇ ਤੇ ਵੇਟਿੰਗ ਜਿਹੜੀ ਆ ਕਿ ਉਹ ਕਾਫੀ ਲੰਬੀ ਆ। ਇੱਧਰ ਪਾਸੇ ਵੀ ਤਸਵੀਰਾਂ ਦਿਖਾਵਾਂਗੇ, ਕਿਉਂਕਿ ਇਹ ਤਸਵੀਰਾਂ ਨੇ ਇਹ ਜ਼ਰੂਰੀ ਸੀ, ਕਿਉਂਕਿ ਲੋਕਾਂ ਦੇ ਮਨ 'ਚ ਇੱਕ ਕਿ ਅਸੀਂ ਜਹਾਜ਼ ਦੇ ਵਿੱਚ ਨਹੀਂ ਬੈਠੇ, ਅਸੀਂ ਇੱਕ ਵਾਰੀ ਆਪਣੇ ਫੈਮਿਲੀ ਦੇ ਨਾਲ ਜਹਾਜ਼ 'ਚ ਬਵਾਂਗੇ, ਤੇ ਉਹ ਕਿਤੇ ਨਾ ਕਿਤੇ ਹੁਣ ਸੁਪਨਾ ਜਿਹੜਾ ਪੂਰਾ ਹੁੰਦਾ ਨਜ਼ਰ ਆ ਰਿਹਾ। ਇਸ ਸੁਪਨੇ ਨੂੰ ਲੋਕ ਪੂਰਾ ਜਿਨ੍ਹਾਂ ਦੇ ਵੱਲੋਂ ਕੀਤਾ ਗਿਆ, ਨੌਜਵਾਨਾਂ ਦੇ ਵੱਲੋਂ, ਉਹ ਵੀ ਉਹਨਾਂ ਦਾ ਵੀ ਸ਼ਲਾਘਾਯੋਗ ਜਿਹੜਾ ਕੰਮ ਹੈ, ਪਰ ਜਿਹੜੇ ਇੱਥੇ ਲੋਕ ਪਹੁੰਚ ਰਹੇ ਨੇ ਉਹਨਾਂ ਦੇ ਚਿਹਰਿਆਂ ਤੇ ਕਾਫੀ ਜਿਹੜੀ ਖੁਸ਼ੀ ਦਿਖਦੀ ਨਜ਼ਰ ਆ ਰਹੀ ਆ। ਕੈਮਰਾਮੈਨ ਮਨੋਜ ਦੇ ਨਾਲ Manjinder Singh, living India news, Manawala.